ਸ਼ਾਮ ਨੂੰ ਆ ਜਾਊਗਾ।
ਆਹ ਬੰਦਾ ਨਾ ਚਾਹ ਦਾ ਵੈਰੀ ਹੈ, ਸੌਡੇ ਲਾ ਲੈਂਦਾ ਹੈ। ਹੁਣ ਤੱਕ ਚਾਰ ਕੱਪ ਇਹਨੇ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਅਖੰਡ ਪਾਠ ਸਾਹਿਬ ਜੀਆਂ ਦਾ ਹੈਗਾ ਭੋਗ ਤੇ ਤਿਆਰੀਆਂ ਭੋਗ ਦੀਆਂ ਮੁਕੰਮਲ ਨੇ। ਹਲਵਾਈ ਆਪਦਾ ਕੰਮ ਕਰ ਰਹੇ ਨੇ, ਪ੍ਰਸ਼ਾਦਾ ਪਾਣੀ ਬਣ ਰਿਹਾ ਹੈ। ਬਾਬਿਆਂ ਦੇ ਦਰਸ਼ਨ ਕਰਕੇ ਆਉਣੇ ਆ।
ਨਾਨਕ ਸਹਿਜੇ ਮਿਲ ਰਹੇ ਹਰਿ ਪਾਇਆ ਪਰਵਾਨਾ। ਸਤਿਗੁਰ ਸੇਵਨ ਆਪਣਾ ਗੁਰ ਸੋਈ। ਸਤਿਗੁਰ ਕਾ ਭਾਣਾ ਨਾਮ ਕਰਤਾਰ। ਐਥੈ ਮਮਤਾ ਮਾਨੀਆ।
ਵਕੀਲ ਸਾਹਿਬ ਲਵੇ ਲੱਗਣਾ ਪਊਗਾ, ਪ੍ਰਧਾਨ ਜੀ ਲਵੇ ਲੱਗਣਾ ਪਊਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੁੱਲ ਪੰਨੇ 1430 ਨੇ ਜੀ। ਜਿਹੜੇ ਕੁੱਲ ਸ਼ਬਦ ਨੇ ਉਹ ਹੈਗੇ ਨੇ 2026 ਜੀ। ਕੁੱਲ ਰਾਗ ਨੇ ਉਹ 31 ਨੇ ਜੀ। ਅਸ਼ਟਪਦੀਆਂ 305 ਨੇ ਜੀ। ਜਿਹੜੀਆਂ ਕੁੱਲ ਵਾਰਾਂ ਨੇ ਉਹ 22 ਨੇ ਜੀ। ਕੁੱਲ ਪੌੜੀਆਂ 471 ਨੇ ਜੀ। ਠੀਕ ਹੈ ਜੀ। ਤੇ ਸ਼ਲੋਕ ਨੇ ਜਿਹੜੇ ਉਹ ਹੈਗੇ 664 ਜੀ। ਕਿੰਨੇ ਸਾਹਿਬਾਨਾਂ ਦੀ, ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ ਜੀ? ਉਹ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ। ਕਿੰਨੇ ਸਿੱਖਾਂ ਦੀ ਬਾਣੀ ਦਰਜ ਹੈ ਜੀ? ਉਹ ਤਿੰਨ ਦੀ ਬਾਣੀ ਦਰਜ ਹੈ। ਕਿੰਨੇ ਭਗਤਾਂ ਦੀ ਬਾਣੀ ਦਰਜ ਹੈ ਜੀ? ਉਹ 15 ਭਗਤਾਂ ਦੀ ਬਾਣੀ ਦਰਜ ਹੈ। ਕਿੰਨੇ ਭੱਟਾਂ ਦੀ ਬਾਣੀ ਦਰਜ ਹੈ ਜੀ? ਉਹ 11 ਭੱਟਾਂ ਦੀ ਬਾਣੀ ਦਰਜ ਹੈ ਜੀ। ਕਿੰਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਛੰਦ ਨੇ ਜੀ? ਉਹ 145 ਨੇ ਜੀ। ਤੇ ਜਿਹੜਾ ਪਹਿਲਾ ਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਉਂਦਾ, ਉਹ ਹੈਗਾ ਸ੍ਰੀ ਰਾਗ, ਠੀਕ ਹੈ। ਜਿਹੜਾ ਆਖਰੀ ਸ਼ਬਦ ਹੈ, ਉਹ ਹੈਗਾ ਜੈਜਾਵੰਤੀ, ਠੀਕ ਹੈ। ਤੇ ਇਹ ਜਿਹੜੀ ਸੰਪੂਰਨ ਜਾਣਕਾਰੀ ਤਾਂ ਨਹੀਂ ਹੈਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਬਾਰੇ, ਪਰ ਜਿਹੜੇ ਕਿ ਆਪਾਂ ਨੂੰ ਕਮ ਸੇ ਕਮ ਇੰਨੀ ਕੁ ਤਾਂ ਨੌਲੇਜ ਚਾਹੀਦੀ ਹੈ, ਕਿਉਂਕਿ ਆਪਾਂ ਸਿਰਫ ਮਹਾਰਾਜ ਜੀਆਂ ਦਾ ਪ੍ਰਕਾਸ਼ ਵਕਤ, ਠੀਕ ਹੈ, ਅਰਦਾਸ ਕਾਮਨਾ ਜੋ ਕਰਦੇ ਹਾਂ, ਪਰ ਆਪਾਂ ਉਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਆਪਾਂ ਨੂੰ ਥੋੜ੍ਹੀ ਮੋਟੀ ਬੇਸਿਕ ਨੌਲੇਜ ਵੀ ਚਾਹੀਦੀ ਹੈ, ਠੀਕ ਹੈ। ਤੇ ਆਹ ਤੁਸੀਂ ਮੇਰੀ ਵੀਡੀਓ ਨੂੰ ਸੇਵ ਕਰ ਲਓ ਤੇ ਲਾਈਕ ਐਂਡ ਸ਼ੇਅਰ ਕਰ ਦਿਓ, ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਇਹ ਪਤਾ ਲੱਗੇ, ਕਿਉਂਕਿ ਕਈ ਵਾਰ ਨਾ ਜਦੋਂ ਕੋਈ ਦੱਸਦਾ, ਉਹ ਆਪਾਂ ਨੂੰ ਪਤਾ ਨਹੀਂ ਲੱਗਦਾ। ਪਰ ਜਦੋਂ ਹੁਣ ਆਹ ਤੁਹਾਡੇ ਸਾਹਮਣੇ ਚਾਰਟ ਮੈਂ ਇੱਕ ਬਣਾਉਣ ਦੀ ਕੋਸ਼ਿਸ਼ ਕਰੀ ਹੈ। ਜੇ ਕੋਈ ਇਹ 'ਚ ਮੈਥੋਂ ਗਲਤੀ ਹੋਈ ਹੋਵੇ ਤਾਂ ਨਾਦਾਨ ਆ ਬੱਚਾ ਸਮਝ ਕੇ ਮਾਫੀ ਚਾਹੁੰਦਾ। ਆਹ ਸਾਡੇ ਸੇਵਾਦਾਰ ਨੇ ਜੀ, ਇਹਨਾਂ ਤਿਆਰ ਨੇ ਇਹ ਸਾਰੇ। ਤਿਆਰੀਆਂ ਰੱਖਿਓ ਮੁੰਡਿਓ ਆਪਦੀਆਂ, ਠੀਕ ਹੈ। 30 ਜਣਿਆਂ ਦੀ ਡਿਊਟੀ ਲਾਈ ਹੈ।
ਚਰਨ ਕਮਲ ਤੇਰੇ ਧੋਇ ਧੋਇ ਪੀਵਾਂ, ਮੇਰੇ ਸਤਿਗੁਰ
ਸਾਰੇ ਅੰਦਰ ਬਿਠਾ, ਇੱਧਰ ਵੀ ਭੇਜਦਾ ਮੈਂ ਸਾਰਿਆਂ ਨੂੰ। ਇਹ ਸਾਡਾ ਸਟਾਫ ਭਾਈ, ਰੀਡਰ ਸਾਹਿਬਾਨ ਸਾਡੇ ਖੜ੍ਹੇ ਨੇ। ਇੱਧਰ ਪ੍ਰਧਾਨ ਸਾਹਿਬ ਸਾਡੇ। ਇਹ ਸਾਡੇ ਆਉਣ ਵਾਲੇ ਪ੍ਰਧਾਨ ਸਾਹਿਬ। ਤੇ ਆਹ ਮੇਰੀ ਟੀਮ ਹੈ ਸਾਰੀ ਸੇਵਾਦਾਰ, ਇਹ ਮੇਰੀ ਟੀਮ ਹੈ ਸਾਰੀ, ਆਹ ਮੇਰੀ ਟੀਮ ਹੈ ਸਾਰੀ। ਇਹ ਸੇਵਾਦਾਰ ਨੇ ਸਾਡੇ, ਇਹਨਾਂ ਦੀਆਂ ਡਿਊਟੀਆਂ ਮੁਕੰਮਲ ਨੇ, ਲਾਤੀਆਂ। ਅਰਦਾਸ ਹੋਣ ਲੱਗ ਗਈ ਮਹਾਰਾਜ ਦੀ।
ਸੁੱਖ ਅਸੀਂ ਮਾਣ ਰਹੇ ਹਾਂ। ਸਤਿਗੁਰੂ ਪਾਤਸ਼ਾਹ ਕਹਿੰਦੇ ਹਨ, ਪਾਰਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨਹਾਰਾ, ਚਰਨ ਧੂੜ ਤੇਰੀ ਸੇਵਕ ਮੰਗੈ, ਤੇਰੇ ਦਰਸ਼ਨ ਕੋ ਬਲਿਹਾਰਾ। ਉਹ ਪਾਰਬ੍ਰਹਮ, ਉਹ ਪਰਮੇਸ਼ਰ ਸੱਚਾ ਗੁਰੂ ਆਪੇ ਹੀ ਸਭ ਕੁਝ ਕਰਨ ਵਾਲਾ ਹੈ। ਉਸੇ ਸੇਵਕ ਨੂੰ ਤਾਂ ਗੁਰੂ ਸਾਹਿਬ ਜੀ ਚਰਨ ਧੂੜ ਮੰਗਣੀ ਹੈ, ਸ਼ਬਦ ਰੂਪੀ ਚਰਨ ਧੂੜ ਆਪਣੇ ਮਸਤਕ ਨੂੰ ਲਾਉਣੀ ਹੈ ਤੇ ਹਮੇਸ਼ਾ ਹੀ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਬਲਿਹਾਰ ਜਾਣਾ ਹੈ।
ਹਾਂਜੀ।
ਮੇਰੇ ਰਾਮ ਰਾਏ ਜਿਉ ਰਾਖੈ ਤਿਉ ਰਹੀਐ।
ਠੀਕ ਹੈ ਜੀ।
ਹੇ ਰਮੇ ਹੋਏ ਪਰਮੇਸ਼ਰ ਵਾਹਿਗੁਰੂ, ਜਿਵੇਂ ਤੂੰ ਰੱਖਦਾ ਅਸੀਂ ਉਵੇਂ ਰਹਿੰਦੇ ਹਾਂ। ਤੁਧ ਭਾਵੈ ਤਾਂ ਤੇਰੀ ਬਾਣੀ ਸੁਣ ਰਹੇ ਹਾਂ, ਆਤਮਿਕ ਸੁੱਖ ਜਿਹੜੇ ਨੇ ਉਹ ਮਹਿਸੂਸ ਕਰ ਰਹੇ ਹਾਂ। ਕਿਉਂਕਿ ਪਾਤਸ਼ਾਹ ਕਹਿੰਦੇ ਹਨ, ਮੁਕਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ। ਮੁਕਤੀ ਦੀ ਗੱਲ ਕਰੀਏ, ਪਰਮੇਸ਼ਰ ਭਾਈ ਆਪ ਕਰਾਉਂਦਾ ਹੈ ਸਾਡੀ ਅੱਖਾਂ ਤੋਂ। ਤਹਾਂ ਬੈਕੁੰਠ ਜਹ ਕੀਰਤਨ ਤੇਰਾ ਤੂੰ ਆਪੇ ਸੋ ਘਰ ਲਾਏ। ਜਿੱਥੇ ਤੇਰੀ ਕੀਰਤੀ ਹੋ ਰਹੀ ਹੋਵੇ, ਤੇਰੀ ਆਰਾਧਨਾ ਹੋ ਰਹੀ ਹੋਵੇ ਨਾ, ਉਹ ਬੈਕੁੰਠ ਧਾਮ ਬਣ ਜਾਂਦਾ ਹੈ, ਸਵਰਗ ਧਾਮ ਬਣ ਜਾਂਦਾ ਹੈ। ਤੇ ਸ਼ਰਧਾ ਸਾਡੀ, ਭਾਵਨਾ ਸਾਡੇ ਅੰਦਰ ਆਪੇ ਗੁਰੂ ਸਾਹਿਬ ਪ੍ਰਵੇਸ਼ ਕਰਵਾ ਦਿੰਦੇ ਹਨ। ਫਿਰ ਬਖਸ਼ਿਸ਼ ਕਰਦੇ ਹਨ, ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ। ਵਾਰ-ਵਾਰ ਚੇਤੇ ਕਰਨਾ ਹੈ, ਸਿਮਰ ਕਰਨਾ ਹੈ, ਸਿਮਰਨਾ ਹੈ, ਉਸ ਪਰਮੇਸ਼ਰ ਨੂੰ ਧਿਆਨ ਵਿੱਚ ਰੱਖਣਾ ਹੈ। ਇਸ ਮਨੋਰਥ ਦੇ ਨਾਲ ਸਾਡਾ ਮਨ ਤੇ ਸਾਡਾ ਤਨ ਨਿਹਾਲ ਹੋ ਜਾਂਦਾ ਹੈ। ਚਰਨ ਕਮਲ ਤੇਰੇ ਧੋਇ ਧੋਇ ਪੀਵਾਂ, ਮੇਰੇ ਸਤਿਗੁਰ ਦੀਨ ਦਿਆਲਾ। ਇਹ ਮੇਰੇ ਸੱਚੇ ਸਰਕਾਰ ਦੇ ਨਾਲ ਬਾਣੀ ਨਾਲ ਜੁੜੀਏ।
ਲੰਗਰ ਮਹਾਰਾਜ ਜੀਆਂ ਦਾ ਕਰਤਾ ਸ਼ੁਰੂ।
ਮੇਰੇ ਗੁਰੂ ਕੇ ਪਿਆਰੇ, ਆਏ ਮਿਲ ਗੁਰ ਸਿੱਖ ਆਏ ਮਿਲ। ਤੂੰ ਮੇਰੇ ਗੁਰੂ ਕੇ ਪਿਆਰੇ, ਆਏ ਮਿਲ ਗੁਰ ਸਿੱਖ ਆਏ ਮਿਲ। ਤੂੰ ਮੇਰੇ ਗੁਰੂ ਕੇ ਪਿਆਰੇ, ਤੂੰ ਮੇਰੇ ਗੁਰੂ ਕੇ ਪਿਆਰੇ, ਤੂੰ ਮੇਰੇ ਗੁਰੂ ਕੇ ਪਿਆਰੇ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ ਨ ਕਬਹੂੰ ਚੂਰੀਐ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ। ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ ਨ ਕਬਹੂੰ ਚੂਰੀਐ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ ਨ ਕਬਹੂੰ ਚੂਰੀਐ। ਦੁਸ਼ਟ ਦੂਤ ਪਰਮੇਸ਼ਰ। ਸਤਿਗੁਰ ਹੋਏ ਦਇਆਲ ਨ ਕਬਹੂੰ ਚੂਰੀਐ। ਗੁਰ ਪੂਰਾ ਪੇਖਿਓ ਵਡਭਾਗੀ, ਮਨਹਿ ਭਇਆ ਪਰਗਾਸਾ। ਕੋਈ ਨ ਪਹੁੰਚਣ ਹਾਰਾ ਦੂਜਾ ਆਪਣੇ ਸਾਹਿਬ ਕਾ ਭਰਵਾਸਾ। ਆਪਣੇ ਸਤਿਗੁਰ ਕੈ ਬਲਿਹਾਰੇ, ਆਪੇ ਸੁਖ ਪਾਸੈ ਸੁਖ ਸਹਿਜਾ। ਕਰ ਆਨੰਦ ਹਮਾਰੇ, ਕਰ ਆਨੰਦ ਹਮਾਰੇ, ਕਰ ਆਨੰਦ ਹਮਾਰੇ, ਕਰ ਆਨੰਦ ਹਮਾਰੇ। ਅੰਤਰਜਾਮੀ ਕਰਨੇ ਵਾਲਾ, ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਨੀ ਲਾਗੇ, ਰਾਮ ਨਾਮ ਆਧਾਰਾ।
ਸਗਲ ਦਰਸ਼ਨ ਅਕਾਲ ਮੂਰਤ ਪ੍ਰਭ ਹੋਵਨਹਾਰਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ, ਕਾਰਜ ਆਇਆ ਰਾਸੇ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੁਖ ਵਿਨਾਸੇ, ਸਗਲੇ।
ਜਿਨ੍ਹਾਂ ਨੇ ਵੀ ਆ ਕੇ ਇੱਥੇ ਬਾਣੀ ਸੁਣੀ, ਆਸ਼ੀਰਵਾਦ ਸੰਗਤਾਂ ਦੇ ਨਾਲ ਹੀ ਇਸ ਵਿੱਚ ਜਿਹੜੇ ਆਉਣ ਨਾਲ ਹੀ ਕੋਈ ਸ਼ੋਭਾ ਬਣਦੀ ਹੈ। ਤੇ ਆਏ ਜੋ ਵੀ ਸਾਡੇ ਰਾਜਨੀਤਿਕ ਮੈਂਬਰ ਜਾਂ ਸਾਡੇ ਐਸਐਸਪੀ ਸਾਹਿਬ, ਏਡੀਸੀ ਸਾਹਿਬ, ਐਸਪੀ ਸਾਹਿਬ, ਡੀਸੀ ਸਾਹਿਬ, ਰਾਜਨੀਤਿਕ ਤੇ ਹੋਰ ਸਾਡੇ ਹਾਈ ਕੋਰਟ ਤੋਂ ਸਾਡੇ ਮੈਂਬਰ ਜਿਹੜੇ ਆਏ ਨੇ, ਜੋ ਸਾਡੇ ਗਰੇਵਾਲ ਸਾਹਿਬ, ਇਹ ਸਾਡੇ ਹਮੇਸ਼ਾ ਹੀ ਬਾਰ ਦੇ ਵਿੱਚ ਆਪਣਾ ਆ ਕੇ ਹਿੱਸਾ ਲੈਂਦੇ ਨੇ, ਆ ਕੇ ਆਪਣਾ ਸਾਡੀ ਬਾਰ ਦੇ ਨਾਲ, ਵਕੀਲਾਂ ਦੇ ਨਾਲ ਜੋ ਵੀ ਹੈ, ਕੋਈ ਵੀ ਫੰਕਸ਼ਨ ਹੋਵੇ, ਆਉਂਦੇ ਨੇ। ਸੋ ਅੱਜ ਦੇ ਜਿਵੇਂ ਜੱਜ ਸਾਹਿਬ, ਸੈਸ਼ਨ ਜੱਜ ਸਾਹਿਬ, ਬਾਕੀ ਸਾਰੇ ਜੱਜ ਸਾਹਿਬ ਨੇ ਆ ਕੇ ਇਹਨਾਂ ਨੇ ਦਰਸ਼ਨ ਦਿੱਤੇ ਤੇ ਉਹਨਾਂ ਦਾ ਵੀ ਅਸੀਂ ਇੱਥੇ ਆਉਣ ਤੇ ਸਾਡੇ ਅਫੀਸਰ ਸਾਹਿਬਾਨ ਦਾ, ਰਾਜਨੀਤਿਕ ਤੌਰ ਤੇ ਜੋ ਵੀ ਇੱਥੇ ਜਿਨ੍ਹਾਂ ਨੇ ਆਪਣੇ ਚਰਨ ਪਾਏ, ਆਏ, ਮਿਲੇ, ਸੁਣੇ ਤੇ ਉਹਨਾਂ ਨਾਲ ਅਸੀਂ ਬਾਰ ਵੱਲੋਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਨੇ ਆਪਣਾ ਟਾਈਮ ਕੱਢ ਕੇ ਬਾਣੀ ਸੁਣੀ ਤੇ ਉਹਨਾਂ ਦਾ ਆ ਕੇ ਸੰਗਤ ਦਾ ਜਾਂਦਿਆਂ ਨੇ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਆਸਰਾ ਲਿਆ। ਸਾਰੀ ਸੰਗਤ ਦਾ ਇੱਥੇ ਆਉਣ ਤੇ ਕੋਟ ਕੋਟ ਧੰਨਵਾਦ।
ਮੈਂ ਕਿਹਾ ਵੀ ਇੱਕ ਹੀ ਹੋਣਾ ਚਾਹੀਦਾ। ਕਰਦੇ ਆ। ਹਾਂ, ਠੀਕ ਹੈ ਜੀ। ਹਲੇ ਦੀ।
ਸਮਾਪਤੀ ਹੋ ਗਈ ਜੀ, ਭੋਗ ਪੈ ਗਿਆ। ਤੇ ਹੁਣ ਸਮਾਉਣੇ ਆ ਸਮਾਨ ਸਾਰਾ। ਹੈਂ? ਗੀ ਸਾਹਿਬ ਕਿੱਧਰ, ਫੋਨ ਨਹੀਂ ਕਰਦੇ ਹੁਣ? ਮਹਾਰਾਜ ਦੀ ਸਵਾਰੀ ਜਿਹੜੀ ਉਰੋਂ ਸੁਖਾਸਨ ਕਰਕੇ ਜਾ ਰਹੀ ਹੈ ਗੁਰੂ ਘਰ।
ਐਂ ਕਰਦੇ ਆ, ਮੈਂ ਜਵਾਕ ਨੂੰ ਬਿਠਾ ਲੈਂਦਾ ਨਾਲ, ਛੋਟੇ ਨੂੰ।
ਨਾ ਜੀ, ਉਹਨੂੰ ਪਿੱਛੇ ਬਿਠਾ ਲਓ, ਪੰਜ ਪੂਰੇ ਦਾ।
ਪਿੱਛੇ ਕਹਿਣਾ ਮੈਂ, ਪਿੱਛੇ ਸੌਖੇ ਬਹਿ ਜਾਣਗੇ।
ਹਾਂ ਹਾਂ।
ਠੀਕ ਹੈ, ਤੂੰ ਬਹਿ ਗਏ? ਪਿੱਛੇ ਤਿੰਨ ਹੋ ਗਏ। ਆਇਓ, ਬਸ ਠੀਕ ਹੈ ਜੀ, ਆਇਓ। ਬਸ ਠੀਕ ਹੈ ਜੀ, ਮੈਂ ਅਟੈਚ ਕਰ ਦੂੰ। ਕੋਈ ਨਹੀਂ, ਮੈਂ ਆਪੇ ਕਰ ਦੂੰ।
ਸੈਕਟਰੀ ਸਾਹਿਬ ਨਾਲ।
ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਅੱਜ ਦਾ ਵਲੌਗ ਇੱਥੇ ਹੀ ਕਰਦੇ ਹਾਂ ਸਮਾਪਤ, ਮਿਲਦੇ ਹਾਂ ਹੋਰ ਇੱਕ ਨਵੇਂ ਵਲੌਗ 'ਚ। ਸੋ ਗਲਤੀ ਕੋਈ ਭੁੱਲ ਚੁੱਕ ਹੋ ਗਈ ਹੋਵੇ, ਛੋਟਾ ਭਾਈ ਸਮਝ ਕੇ ਮਾਫੀ ਚਾਹੁੰਦਾ। ਤੇ ਸ਼੍ਰੀ ਅਖੰਡ ਪਾਠ ਸਾਹਿਬ ਜੀਆਂ ਦੇ ਭੋਗ ਪੈ ਚੁੱਕੇ ਨੇ, ਬਹੁਤ ਸੋਹਣਾ ਪ੍ਰੋਗਰਾਮ ਰਿਹਾ। ਪਰਮਾਤਮਾ ਸਾਰਿਆਂ ਤੇ ਆਪਦਾ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਐਂਡ ਸ਼ੇਅਰ ਪਲੀਜ਼, ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਹੈ। ਫੇਰ ਜੇ ਕੋਈ ਬੋਲਦਿਆਂ, ਕੋਈ ਗੱਲ ਕਰਦਿਆਂ ਤੁਹਾਡੇ ਇਸ ਛੋਟੇ ਭਾਈ ਤੋਂ, ਬੱਚੇ ਤੋਂ ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਮੈਂ ਮਾਫੀ ਚਾਹੁੰਦਾ।